ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। 28 ਮਾਰਚ ਦੇ ਪੰਥਕ ਇਕੱਠ ਨੂੰ ਲੈ ਕੇ ਕਈ ਵੱਡੀਆਂ ਖਬਰਾਂ ਨੇ ਔਰ ਸਥਿਤੀਆਂ ਬਹੁਤ ਜ਼ਿਆਦਾ ਹੈਰਾਨੀਕੁੰਨ ਬਣ ਰਹੀਆਂ ਨੇ। ਬਲਵਿੰਦਰ ਸਿੰਘ ਭੂੰਦੜ ਹੋਣਾਂ ਨੇ, ਜਿਹੜੇ ਕਿ ਕਾਰਜਕਾਰੀ ਪ੍ਰਧਾਨ ਹੈ shiromani Akali Dal ਦੇ, ਇੱਕ ਪਾਸੇ ਉਹਨਾਂ ਨੇ ਏਕਤਾ ਦੀ ਅਪੀਲ ਕਰਤੀ। ਉਸ ਮੌਕੇ ਏਕਤਾ ਦੀ ਅਪੀਲ ਕੀਤੀ ਹੈ ਜਦੋਂ ਲਗਭਗ ਇਹ ਗੱਲ ਤੈਅ ਹੋ ਚੁੱਕੀ ਹੈ ਕਿ 28 ਮਾਰਚ ਵਾਲੇ ਪੰਥਕ ਸੰਮੇਲਨ 'ਚ, ਜਿਹਦੇ ਕੁਝ ਕੁ ਘੰਟੇ ਰਹਿ ਗਏ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ SGPC ਮੈਂਬਰ ਇਹ ਮੰਗ ਕਰ ਸਕਦੇ ਨੇ, ਕਿਉਂਕਿ ਇਹ ਜਨਰਲ ਇਜਲਾਸ ਹੈ। SGPC ਮੈਂਬਰ ਇਹ ਮੰਗ ਕਰ ਸਕਦੇ ਨੇ, ਵੱਡੀ ਗਿਣਤੀ SGPC ਮੈਂਬਰ, ਕਿ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਰੱਦ ਕੀਤੀਆਂ ਗਈਆਂ ਨੇ, ਉਹਨਾਂ ਨੂੰ ਅਹੁਦਿਆਂ ਤੋਂ ਹਟਾਇਆ ਗਿਆ ਹੈ, ਉਹਨਾਂ ਦੇ ਉਹਨਾਂ ਫੈਸਲਿਆਂ ਨੂੰ ਪੁਨਰ ਵਿਚਾਰ ਕਰਕੇ ਉਹ ਫੈਸਲੇ ਰੱਦ ਕੀਤੇ ਜਾਣ ਤੇ ਉਹਨਾਂ ਨੂੰ ਬਹਾਲ ਕੀਤਾ ਜਾਵੇ। ਹੁਣ ਕੀ ਨੌਬਤ ਕਿਤੇ VOTING ਦੀ ਤਾਂ ਨਹੀਂ ਆਏਗੀ? ਕੋਈ ਇਸ ਤਰ੍ਹਾਂ ਦੀ ਪਰੰਪਰਾ ਬਣ ਸਕਦੀ ਹੈ ਕਿ ਜਨਰਲ ਇਜਲਾਸ ਦੇ ਵਿੱਚ ਅਗਰ SGPC ਮੈਂਬਰਾਂ ਦੀ ਰਾਏ ਆਪਸ ਦੇ ਵਿੱਚ ਵੰਡੀ ਜਾਵੇ, ਕੋਈ ਸਰਬਸੰਮਤੀ ਨਾ ਬਣੇ, ਕੀ VOTING ਦੀ ਨੌਬਤ ਵੀ ਆ ਸਕਦੀ ਹੈ? ਇਹਦੇ ਉੱਪਰ ਵੀ ਵੱਖ-ਵੱਖ ਬੁੱਧੀਜੀਵੀ, ਵੱਖ-ਵੱਖ ਪੱਤਰਕਾਰ ਔਰ ਜਿਹੜੇ ਪੰਥਕ ਐਕਸਪਰਟ ਨੇ, ਉਹ ਸੋਚ ਵਿਚਾਰ ਕਰ ਰਹੇ ਨੇ। ਉਂਝ ਜਿਹੜਾ ਹਾਊਸ ਹੈ, 191 ਮੈਂਬਰਾਂ ਦਾ ਹਾਊਸ ਹੈ ਔਰ ਉਹਦੇ ਵਿੱਚੋਂ 185 ਚੁਣੇ ਹੋਏ ਮੈਂਬਰ ਨੇ। ਔਰ ਇਹ ਵੀ ਸਾਨੂੰ ਪਤਾ ਹੈ ਕਿ 31 ਮੈਂਬਰ ਹੁਣ ਤੱਕ ਅਕਾਲ ਚਲਾਣਾ ਕਰ ਚੁੱਕੇ ਨੇ, ਕਿਉਂਕਿ 2011 'ਚ ਹਾਊਸ ਹੋਂਦ ਵਿੱਚ ਆਇਆ ਸੀ ਤੇ ਅੱਜ 25 ਚ ਆ ਗਏ, 14 ਸਾਲ। 31 ਮੈਂਬਰ ਅਕਾਲ ਚਲਾਣਾ ਕਰ ਚੁੱਕੇ ਨੇ ਔਰ ਕਈ ਮੈਂਬਰ ਜਿਹੜੇ ਬਹੁਤ ਦੁਚਿੱਤੀ 'ਚ ਰਹਿ ਸਕਦੇ ਨੇ, ਕਿਉਂਕਿ ਬਾਬਾ ਹਰਨਾਮ ਸਿੰਘ ਧੂਮਾ ਹੋਣਾਂ ਵੱਲੋਂ ਵੀ ਲਗਾਤਾਰ 14 ਮਾਰਚ ਦੇ ਪੰਥਕ ਇਕੱਠ ਤੋਂ ਬਾਅਦ ਇਹ ਅਪੀਲ ਕੀਤੀ ਗਈ ਸੀ ਕਿ ਸਾਰੇ SGPC ਮੈਂਬਰਾਂ ਨੂੰ ਪਹੁੰਚ ਕੀਤੀ ਜਾਵੇ, ਉਹਨਾਂ ਨੂੰ ਦੱਸਿਆ ਜਾਵੇ, ਬੇਨਤੀਆਂ ਕੀਤੀਆਂ ਜਾਣ ਕਿ ਪੰਥ ਦੀ ਸੋਚ ਮੁਤਾਬਕ, ਸੰਗਤ ਦੀ ਸੋਚ ਮੁਤਾਬਕ, ਸੰਗਤ ਦੀ ਭਾਵਨਾ ਮੁਤਾਬਕ SGPC ਦੇ ਮੈਂਬਰ ਫੈਸਲਾ ਕਰਨ, ਕਿਉਂਕਿ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਸੀ ਜਦੋਂ ਉਹਨਾਂ ਨੇ ਪਹਿਲੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ giani harpreet singh ਉਹਨਾਂ ਨੂੰ ਹਟਾਇਆ ਸੀ। ਉਸ ਤੋਂ ਬਾਅਦ ਇੱਕ ਦੋ ਮੀਟਿੰਗਾਂ ਤੋਂ ਬਾਅਦ ਗਿਆਨੀ ਸੁਲਤਾਨ ਸਿੰਘ ਔਰ giani raghubir singh ਉਹਨਾਂ ਨੂੰ ਵੀ ਹਟਾ ਦਿੱਤਾ ਗਿਆ। ਹੁਣ ਜਿਹੜੇ ਅੰਤਰਿਮ ਕਮੇਟੀ ਦੇ ਫੈਸਲੇ ਹੁੰਦੇ ਨੇ, ਅਗਰ ਜਨਰਲ ਇਜਲਾਸ ਦੇ ਵਿੱਚ ਬਹੁਗਿਣਤੀ ਮੈਂਬਰ ਜਿਹੜੇ SGPC ਦੇ ਨੇ, ਬਹੁਮਤ ਅਗਰ ਇਸ ਪਾਸੇ ਆ ਜਾਵੇ ਕਿ ਮਤੇ ਲਿਆਏ ਜਾਣ ਔਰ ਅੰਤਰਿਮ ਕਮੇਟੀ ਦੇ ਫੈਸਲਿਆਂ ਨੂੰ ਰੱਦ ਕੀਤਾ ਜਾਵੇ, ਤੇ SGPC ਦਾ ਜਨਰਲ ਹਾਊਸ ਅੰਤਰਿਮ ਕਮੇਟੀ ਦੇ ਫੈਸਲਿਆਂ ਨੂੰ ਰੱਦ ਕਰ ਸਕਦਾ ਹੈ।
ਸੋ ਇਸੇ ਕਰਕੇ ਇਸ ਵਕਤ ਬਹੁਤ ਸਾਰੇ SGPC ਮੈਂਬਰ ਨੇ ਜਿਹੜੇ ਆਪਣੇ ਆਪ ਨੂੰ ਧਰਮ ਸੰਕਟ ਦੇ ਵਿੱਚ ਮਹਿਸੂਸ ਕਰ ਰਹੇ ਨੇ। ਇੱਕ ਪਾਸੇ ਬਹੁਤ ਸਾਰੇ SGPC ਮੈਂਬਰ ਨੇ ਜਿਨ੍ਹਾਂ ਦੀ ਨੇੜਤਾ ਹੈ, ਭਾਵੇਂ sukhbir badal ਨਾਲ, ਹਰਜਿੰਦਰ ਸਿੰਘ ਧਾਮੀ ਨਾਲ ਜਾਂ akali dal ਦੀ ਲੀਡਰਸ਼ਿਪ ਦੇ ਨਾਲ, ਔਰ ਦੂਜੇ ਪਾਸੇ ਪੰਥਕ ਜਦੋਂ ਗੱਲ ਹੁੰਦੀ ਹੈ, ਪੰਥਕ ਆਮ ਸੰਗਤ ਨਾਲ ਗੱਲ ਹੁੰਦੀ ਹੈ, ਤੇ ਸੰਗਤ ਇਹ ਕਹਿੰਦੀ ਹੈ ਕਿ ਜੋ ਕੁਝ ਕੀਤਾ ਗਿਆ ਜਥੇਦਾਰ ਸਾਹਿਬਾਨਾਂ ਦੇ ਨਾਲ ਉਹ ਸ਼ੋਭਦਾ ਨਹੀਂ ਹੈ, ਉਹ ਮਰਿਆਦਾ ਦੇ ਖਿਲਾਫ ਹੈ, ਉਹਦੇ ਨਾਲ ਜਿਹੜੀ ਪਿੜਤ ਪੈਣੀ ਹੈ ਉਹ ਚੰਗੀ ਨਹੀਂ ਪੈਣੀ। ਸੋ ਇਸ ਕਰਕੇ ਬਹੁਤ ਸਾਰੇ SGPC ਮੈਂਬਰਾਂ ਤੇ ਮਾਨਸਿਕ ਦਬਾਅ ਵੀ ਹੈ ਔਰ ਸੰਗਤ ਦਾ ਦਬਾਅ ਵੀ ਹੈ ਔਰ ਉਹਨਾਂ ਦੀ ਆਤਮਾ ਦਾ ਦਬਾਅ ਵੀ ਕਿਤੇ ਨਾ ਕਿਤੇ ਹੋਏਗਾ ਕਿ ਕੀ ਅਸੀਂ ਚੁੱਪ ਰਹਿ ਗਏ? ਜੇ ਅਸੀਂ ਚੁੱਪ ਰਹਿ ਗਏ ਤੇ ਫਿਰ SGPC ਦੀਆਂ ਚੋਣਾਂ ਬਹੁਤ ਨੇੜੇ ਨੇ। ਜੇ ਅਸੀਂ ਹੁਣ ਚੁੱਪ ਰਹਿ ਗਏ ਤੇ ਫਿਰ ਸੰਗਤ ਨੂੰ ਕੀ ਜਵਾਬ ਦੇਣਾ ਹੈ? ਇਹ ਇੱਕ ਬਹੁਤ ਵੱਡਾ ਪ੍ਰਸ਼ਨ ਹੈ ਜਿਹੜਾ ਸਿੱਖ ਸੰਗਤ ਦੇ ਮਨਾਂ ਦੇ ਵਿੱਚ ਵੀ ਇਸ ਵਕਤ ਉੱਭਰਿਆ। ਔਰ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੇ ਵੀ ਜਿਹੜੀ ਅਪੀਲ ਕੀਤੀ ਟੈਲੀਵਿਜ਼ਨਾਂ ਤੇ ਕਿ ਸਾਰੇ ਇੱਕ ਵਾਰ ਇਕੱਠੇ ਹੋਈਏ, ਨਾਰਾਜ਼ਗੀਆਂ ਦੂਰ ਕਰੀਏ, ਮੈਂਬਰਸ਼ਿਪ ਦੇ ਫਾਰਮ ਲੈ ਲਓ, ਭਰਤੀਆਂ ਕਰੋ। ਸਵਾਲ ਬਲਵਿੰਦਰ ਸਿੰਘ ਭੂੰਦੜ ਹੋਣਾਂ ਤੇ ਖੜ੍ਹਾ ਹੁੰਦਾ ਹੈ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਐਲਾਨੀ ਸੀ ਤਾਂ ਵਰਕਿੰਗ ਕਮੇਟੀ ਦੇ ਵੀ akali dal ਦੇ ਵਰਕਿੰਗ ਪ੍ਰਧਾਨ ਔਰ akali dal ਦੀ ਕਾਰਜਕਾਰਨੀ ਕਮੇਟੀ ਦੇ ਵੀ, ਵਰਕਿੰਗ ਕਮੇਟੀ ਦੇ ਵੀ ਬਲਵਿੰਦਰ ਸਿੰਘ ਭੂੰਦੜ ਹੀ ਮੁਖੀ ਸੀ। ਕੀ ਬਲਵਿੰਦਰ ਸਿੰਘ ਭੂੰਦੜ ਇਹ ਦੱਸਣਗੇ ਕਿ ਉਹਨਾਂ ਨੇ ਕਦੇ ਸੱਦਿਆ ਹੋਵੇ 7 ਮੈਂਬਰੀ ਕਮੇਟੀ ਨੂੰ ਕਿ ਆਓ ਆਪਾਂ ਮੀਟਿੰਗ ਕਰੀਏ? ਅਸਲ 'ਚ ਹੁਣ akali dal ਕੋਲੇ ਰਿਪੋਰਟਾਂ ਪਹੁੰਚ ਰਹੀਆਂ ਨੇ ਕਿ ਇੱਕ ਤਾਂ ਭਰਤੀ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜਿਹੜੀ 5 ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ akali dal ਦੀ ਭਰਤੀ। ਦੂਸਰਾ, ਦੁਨੀਆ ਭਰ ਦੀ ਸਿੱਖ ਸੰਗਤ ਇਸ ਵਕਤ ਇਸ ਗੱਲ ਤੇ ਨਾਰਾਜ਼ ਹੈ ਕਿ ਜਥੇਦਾਰ ਸਾਹਿਬਾਨਾਂ ਨੂੰ ਜਿਸ ਤਰੀਕੇ ਨਾਲ ਹਟਾਇਆ ਗਿਆ ਉਹ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਨ ਮਰਿਆਦਾ ਹੈ ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਹੈ। ਔਰ ਇਹ ਸਾਰੇ ਫੈਸਲੇ ਕੀਤੇ ਅੰਤਰਿਮ ਕਮੇਟੀ ਨੇ। ਔਰ ਇਸੇ ਕਰਕੇ ਜਿਹੜੇ ਵੱਖ-ਵੱਖ ਸਿੱਖ ਵਿਦਵਾਨ ਨੇ, ਸਿੱਖ ਸੰਪਰਦਾਵਾਂ ਨੇ, ਵੱਖ-ਵੱਖ ਬੁੱਧੀਜੀਵੀ ਨੇ ਜਾਂ ਧਾਰਮਿਕ ਆਗੂ ਨੇ, ਪੰਥਕ ਆਗੂ ਨੇ, ਦਮਦਮੀ ਟਕਸਾਲ ਦੇ ਆਗੂ ਨੇ, ਨਿਹੰਗ ਸਿੰਘਾਂ ਨਾਲ ਸੰਬੰਧਿਤ ਆਗੂ ਨੇ, ਉਹ ਸਾਰੇ ਲਗਾਤਾਰ ਇਹ ਆਵਾਜ਼ ਬੁਲੰਦ ਕਰ ਰਹੇ ਨੇ ਕਿ SGPC ਮੈਂਬਰ ਆਪਣੀ ਜ਼ਮੀਰ ਦੀ ਆਵਾਜ਼ ਤੇ ਜਨਰਲ ਹਾਊਸ ਦੇ ਵਿੱਚ ਜਾਣ। ਔਰ ਦੂਜੇ ਪਾਸੇ ਪੂਰੇ punjab ਦੇ ਵਿੱਚ ਮੈਂ ਵੇਖ ਰਿਹਾ ਕਿ ਵੱਡੇ ਵੱਡੇ ਹੋਰਡਿੰਗ ਅਤੇ ਪੋਸਟਰ ਲੱਗ ਗਏ। ਹਰਨਾਮ ਸਿੰਘ ਧੂਮਾ ਉਹਨਾਂ ਦੀ ਅਪੀਲ ਆ ਗਈ ਕਿ ਸ਼ਾਂਤਮਈ ਧਰਨਾ ਦੇਣਾ ਹੈ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ। ਔਰ ਕੱਲ੍ਹ ਉੱਥੇ ਇਕੱਠ ਕਿੱਡਾ ਹੋਏਗਾ, ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਕਿੱਡਾ ਵੱਡਾ ਇਕੱਠ ਹੋ ਸਕਦਾ ਹੈ, ਇਸ ਗੱਲ ਨੇ ਵੀ shiromani akali dal ਦੇ ਉਸ ਧੜੇ ਦੀਆਂ ਚਿੰਤਾਵਾਂ ਵਧਾਤੀਆਂ ਜਿਹੜੇ ਕਹਿੰਦੇ ਕਿ ਅਸੀਂ SGPC ਨੂੰ ਕਿਸੇ ਤਰ੍ਹਾਂ ਦੀ ਕੋਈ ਹਦਾਇਤ ਨਹੀਂ ਦਿੱਤੀ ਸੀ, ਜੋ ਕੀਤਾ ਅੰਤਰਿਮ ਕਮੇਟੀ ਨੇ ਕੀਤਾ। ਭਾਵ ਕਿ ਬਲਵਿੰਦਰ ਸਿੰਘ ਭੂੰਦੜ, sukhbir singh badal ਉਹਨਾਂ ਦਾ ਜਿਹੜਾ ਧੜਾ ਹੈ, ਉਹਨਾਂ ਤੱਕ ਵੀ ਇਸ ਤਰ੍ਹਾਂ ਦੀਆਂ ਰਿਪੋਰਟਾਂ ਨੇ ਕਿ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਜਿਹੜੇ SGPC ਮੈਂਬਰ ਨੇ ਉਹ ਧਰਮ ਦੀ ਆਵਾਜ਼, ਮਰਿਆਦਾ ਦੀ ਆਵਾਜ਼, ਪੰਥ ਦੀ ਆਵਾਜ਼, ਆਤਮਿਕ ਆਵਾਜ਼ ਔਰ ਜਿਸ ਤਰ੍ਹਾਂ ਨਾਲ ਲਾਂਭੇ ਕੀਤਾ ਗਿਆ ਜਥੇਦਾਰ ਸਾਹਿਬਾਨਾਂ ਨੂੰ, ਉਹਦੇ ਤੋਂ ਨਾਖੁਸ਼ ਹੋ ਕੇ ਇਹ ਮੰਗ ਖੁੱਲ੍ਹ ਕੇ ਕਰ ਸਕਦੇ ਨੇ ਕਿ ਉਹ ਪੁਰਾਣੇ ਮਤੇ ਜਿਹੜੇ ਦੋ ਸੀ, ਜਿਹੜੇ ਫੈਸਲੇ ਸੀ ਅੰਤਰਿਮ ਕਮੇਟੀ ਦੇ, ਮਤੇ ਲਿਆ ਕੇ ਉਹਨਾਂ ਫੈਸਲਿਆਂ ਨੂੰ ਰੱਦ ਕੀਤਾ ਜਾਵੇ ਤੇ ਬਹਾਲ ਕੀਤਾ ਜਾਵੇ ਜਥੇਦਾਰ ਸਾਹਿਬਾਨਾਂ ਨੂੰ। ਔਰ ਮੰਗ ਬੜੀ ਤੇਜ਼ੀ ਨਾਲ ਉੱਭਰੀ ਹੈ। ਮਨਪ੍ਰੀਤ ਇਆਲੀ ਜਦੋਂ ਵਿਧਾਨ ਸਭਾ ਦੇ ਵਿੱਚੋਂ ਕੱਲ੍ਹ ਬਾਹਰ ਨਿਕਲੇ, ਮਨਪ੍ਰੀਤ ਇਆਲੀ ਨੇ ਵੀ ਇਹ ਗੱਲ ਕਹੀ ਔਰ ਮਨਪ੍ਰੀਤ ਇਆਲੀ ਨੇ ਤਾਂ ਇਹ ਕਹਾਣੀ ਵੀ ਦੱਸਤੀ ਕਿ ਉਹਨਾਂ ਦੀ ਨਾਰਾਜ਼ਗੀ ਦਾ ਕਾਰਨ ਕੀ ਹੈ sukhbir singh badal ਨਾਲ, ਕਿਉਂਕਿ ਜਦੋਂ giani kuldeep singh gargaj ਉਹਨਾਂ ਨੇ ਸੱਦਿਆ ਸੀ 18 ਮਾਰਚ ਨੂੰ ਕਮੇਟੀ ਮੈਂਬਰਾਂ ਨੂੰ, ਤੇ ਮਨਪ੍ਰੀਤ ਇਆਲੀ ਨੇ ਸਾਫ਼ ਕਿਹਾ ਸੀ ਇੱਕ ਵਿਅਕਤੀ ਕਰਕੇ ਏਕਤਾ ਨਹੀਂ ਹੋ ਪਾ ਰਹੀ। ਹੁਣ ਮਨਪ੍ਰੀਤ ਇਆਲੀ ਦੀ ਗੱਲ ਵੀ ਸਾਰੀ ਸੁਣਾਉਂਦੇ ਆ, ਪਰ ਇੱਕ ਹੋਰ ਬੜਾ ਇਹਦੇ ਤੇ ਅਹਿਮ ਫੈਕਟਰ ਹੈ। ਹੁਣ 191 ਮੈਂਬਰੀ ਹਾਊਸ ਨੇ ਔਰ ਇਹ ਵੀ ਸਾਨੂੰ ਪਤਾ ਹੈ ਕਿ ਜਿਹੜੇ ਪੰਜੇ ਤਖਤਾਂ ਦੇ ਸਿੰਘ ਸਾਹਿਬਾਨ ਨੇ ਉਹ ਵੀ ਜਨਰਲ ਇਜਲਾਸ ਦੇ ਵਿੱਚ ਆਉਂਦੇ ਨੇ। ਹਾਲਾਂਕਿ ਪਿਛਲੇ ਕੁਝ ਸਾਲਾਂ ਤੋਂ ਤਖਤ ਸ਼੍ਰੀ ਪਟਨਾ ਸਾਹਿਬ ਔਰ ਤਖਤ ਸ਼੍ਰੀ ਹਜੂਰ ਸਾਹਿਬ ਉਹਨਾਂ ਦੇ ਜਿਹੜੇ ਸਿੰਘ ਸਾਹਿਬਾਨ ਨੇ ਉਹ ਕਈ ਵਾਰ ਨਹੀਂ ਸ਼ਾਮਲ ਹੁੰਦੇ, ਪਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਔਰ ਸ਼੍ਰੀ ਅਕਾਲ ਤਖਤ ਸਾਹਿਬ। ਹੁਣ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ giani kuldeep singh gargaj, ਉਹ ਐਕਟਿੰਗ ਜਥੇਦਾਰ ਵੀ ਨੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ। giani raghubir singh ਜਿਹੜੇ ਹੈੱਡ ਗ੍ਰੰਥੀ ਨੇ ਇਸ ਵਕਤ, ਪਹਿਲਾਂ ਉਹ ਜਥੇਦਾਰ ਸੀ ਕਾਰਜਕਾਰਨੀ, ਉਹਨਾਂ ਦੇ ਵੀ ਇਸ ਮੀਟਿੰਗ 'ਚ ਆਉਣ ਦੀ ਸੰਭਾਵਨਾ ਘੱਟ ਹੈ। giani kuldeep singh gargaj ਦੀ ਵੀ ਸੰਭਾਵਨਾ ਘੱਟ ਦੱਸੀ ਜਾ ਰਹੀ ਹੈ, ਕਿਉਂਕਿ ਬਹਾਲੀ ਦੀ ਮੰਗ ਹੋ ਰਹੀ ਹੈ ਪੁਰਾਣੇ ਜਥੇਦਾਰ ਸਾਹਿਬਾਨਾਂ ਦੀ ਔਰ ਕਿਤੇ ਨਾ ਕਿਤੇ giani kuldeep singh gargaj ਉਹਨਾਂ ਦਾ ਜਿਹੜੀ ਨਿਯੁਕਤੀ ਸੀ ਉਹਦੇ ਤੇ ਸਵਾਲ ਚੱਕੇ ਨੇ। ਹਾਲਾਂਕਿ ਹੁਣ ਉਹ ਐਕਟਿੰਗ ਜਥੇਦਾਰ ਬਣ ਗਏ, ਸਾਰੇ ਸਤਿਕਾਰ ਕਰਦੇ ਨੇ, ਪਰ ਜਿਸ ਤਰ੍ਹਾਂ ਨਾਲ ਨਿਯੁਕਤੀ ਹੋਈ ਹੈ ਉਹਦੇ ਤੋਂ ਨਾਖੁਸ਼ ਰਹੇ ਕਿ ਬਿਨਾਂ ਬਹੁਤ ਵੱਡਾ ਸਲਾਹ ਮਸ਼ਵਰਾ ਕੀਤੇ ਪੰਥਕ ਜਮਾਤ ਨਾਲ, ਸਿੱਖ ਸੰਪਰਦਾਵਾਂ ਨਾਲ ਉਹਨਾਂ ਨੂੰ ਚੁਣਿਆ ਗਿਆ। ਫਿਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਦੀ ਹਜੇ ਤੱਕ ਸੇਵਾ ਸੰਭਾਲ ਨਹੀਂ ਹੋਈ। ਸੋ ਇਸ ਕਰਕੇ ਇਹ ਬੜੇ ਅਹਿਮ ਮੋੜ ਦੇ ਉੱਤੇ ਅੱਜ ਜਨਰਲ ਇਜਲਾਸ ਤੋਂ ਪਹਿਲਾਂ ਦੀ ਸਥਿਤੀ ਬਣੀ ਹੈ। ਸੋ ਇਹ ਵੀ ਸੰਭਾਵਨਾਵਾਂ ਨੇ ਕਿ ਜਨਰਲ ਇਜਲਾਸ ਦੇ ਵਿੱਚ ਅਗਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਪ੍ਰਦਰਸ਼ਨ ਕਰਦੀਆਂ ਨੇ ਤੇ SGPC ਨੂੰ ਬਹੁਤ ਚੰਗੇ ਪ੍ਰਬੰਧ ਕਰਨ ਦੀ ਲੋੜ ਹੈ ਤਾਂ ਕਿ ਸਥਿਤੀਆਂ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਨਿਬੜਨ, ਜਨਰਲ ਇਜਲਾਸ ਦੀ ਬੈਠਕ ਅਮਨੋ ਅਮਾਨ ਦੇ ਨਾਲ ਹੋਵੇ, ਕਿਤੇ ਅੱਗੇ ਪਾਉਣ ਦੀ ਨੌਬਤ ਨਾ ਆਵੇ। ਇਸ ਤਰ੍ਹਾਂ ਦੀਆਂ ਵੀ ਚਰਚਾਵਾਂ ਨੇ। ਔਰ ਇੱਕ ਹੋਰ ਬੜੀ ਅਹਿਮ ਗੱਲ ਇੱਥੇ ਕਰਨੀ ਬਣਦੀ ਹੈ ਕਿ sukhbir singh badal ਔਰ ਹਰਜਿੰਦਰ ਸਿੰਘ ਧਾਮੀ ਔਰ ਬਲਵਿੰਦਰ ਸਿੰਘ ਭੂੰਦੜ ਇਹ ਵੀ ਲਗਾਤਾਰ ਵੱਖ-ਵੱਖ SGPC ਮੈਂਬਰਾਂ ਨਾਲ ਸੰਪਰਕ ਬਣਾ ਰਹੇ ਨੇ। ਮੀਡੀਆ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਰਿਪੋਰਟਾਂ ਨੇ, ਕਿਉਂਕਿ ਹਰ ਕਿਸੇ ਨੂੰ ਅੱਜ ਇਸ ਵਕਤ ਇਸ ਗੱਲ ਦੀ ਚਿੰਤਾ ਹੈ। shiromani akali dal ਦੇ ਹਾਕਮ ਧੜੇ ਨੂੰ ਇਸ ਗੱਲ ਦੀ ਬਹੁਤ ਚਿੰਤਾ ਹੈ ਇਸ ਵਕਤ ਕਿ ਅਗਰ SGPC ਦੇ ਮੈਂਬਰ ਜਿਹੜੇ ਅਸੀਂ ਮੰਨਦੇ ਹਾਂ ਕਿ ਸਾਡੇ ਨਾਲ ਖੜ੍ਹੇ ਨੇ, ਅਗਰ ਉਹ ਦੂਸਰੇ ਪਾਸੇ ਜਾ ਕੇ ਖੜ੍ਹੇ ਹੋਏ ਤੇ ਫਿਰ ਸਥਿਤੀਆਂ ਹੋਰ ਚਿੰਤਾਜਨਕ ਬਣ ਸਕਦੀਆਂ ਨੇ akali dal ਦੇ ਉਸ ਧੜੇ ਲਈ ਜਿਹੜਾ ਭਰਤੀ ਕਰ ਬੈਠਾ ਹੈ, ਜਿਹੜਾ ਵਿਧੀ ਵਿਧਾਨ ਔਰ ਚੋਣ ਸਿੰਬਲ ਦੇ ਨਾਲ ਖੜ੍ਹਾ ਹੈ। ਹੁਣ ਪੰਜ ਮੈਂਬਰੀ ਕਮੇਟੀ, ਉਹਦੇ ਮੈਂਬਰ ਨੇ ਜਿਹੜੇ ਮਨਪ੍ਰੀਤ ਇਆਲੀ, ਵਿਧਾਨ ਸਭਾ ਦਾ ਸੈਸ਼ਨ ਉਹਨਾਂ ਨੇ ਸ਼ਾਮ ਨੂੰ ਅਟੈਂਡ ਕਰਕੇ ਜਦੋਂ ਉਹਨਾਂ ਨੇ ਆਪਣੇ ਬਿਆਨ ਦਿੱਤੇ ਦੋ ਪੱਤਰਕਾਰਾਂ ਨੂੰ, ਉਹ ਵੀ ਬਹੁਤ ਅਹਿਮ ਨੇ। ਮਨਪ੍ਰੀਤ ਇਆਲੀ ਦੀ ਵੀ ਹੁਣ ਪੂਰੀ ਗੱਲ ਅਖੀਰ ਦੇ ਵਿੱਚ ਇੱਕ ਵਾਰੀ ਸੁਣ ਲਈਏ।
ਤਕਰੀਬਨ 2.75 ਸਾਲ ਤੋਂ ਮੈਂ ਕਿਸੇ ਵੀ akali dal ਦੀ ਮੀਟਿੰਗ ਦੇ ਵਿੱਚ, ਕਿਸੇ ਪਾਰਟੀ ਪ੍ਰੋਗਰਾਮ 'ਚ ਸ਼ਾਮਲ ਕਿਉਂ ਨਹੀਂ ਹੋਇਆ? ਕਿਉਂਕਿ ਝੂੰਦਾਂ ਕਮੇਟੀ ਦੀ ਰਿਪੋਰਟ, ਜਿਹੜੀ ਵਰਕਰਾਂ ਦੀਆਂ ਭਾਵਨਾਵਾਂ ਸੀਗੀਆਂ, ਉਹ ਅਸੀਂ ਜਾ ਕੇ ਲੀਡਰਸ਼ਿਪ ਨੂੰ ਦੱਸੀਆਂ, ਪਾਰਟੀ ਪ੍ਰਧਾਨ ਨੂੰ ਦੱਸੀਆਂ। ਜਦੋਂ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਮੈਂ ਨਹੀਂ ਮੰਨਦਾ, ਤਾਂ ਫਿਰ ਅਸੀਂ ਫੈਸਲਾ ਕਰ ਲਿਆ ਸੀ, ਮੈਂ ਖਾਸ ਤੌਰ ਤੇ, ਕਿ ਮੈਂ ਆਪਦੀ ਐਜ਼ ਏ ਐਮਐਲਏ ਟਰਮ ਪੂਰੀ ਕਰੂੰਗਾ, ਹਲਕੇ 'ਚ ਕੰਮ ਕਰੂੰਗਾ, ਵਿਧਾਨ ਸਭਾ 'ਚ ਡਿਊਟੀ ਨਿਭਾਊਂਗਾ, ਲੇਕਿਨ ਮੈਂ ਪਾਰਟੀ 'ਚ ਕੰਮ ਨਹੀਂ ਕਰੂੰਗਾ ਤੇ ਮੈਂ ਪਿੱਛੇ ਹਟ ਜਾਊਂਗਾ। ਉਸ ਤੋਂ ਬਾਅਦ ਜਦੋਂ ਕਮੇਟੀ ਬਣੀ ਅਕਾਲ ਤਖਤ ਸਾਹਿਬ ਤੋਂ, ਫਿਰ ਵੀ ਇਹਨਾਂ ਨੇ ਸਾਨੂੰ ਨਹੀਂ ਬੁਲਾਇਆ। ਲੇਕਿਨ ਜਦੋਂ ਜਥੇਦਾਰ ਸਾਹਿਬਾਨ ਦਾ ਆਦੇਸ਼ ਆਇਆ ਕਿ ਤੁਸੀਂ ਕੰਮ ਸ਼ੁਰੂ ਕਰੋ ਭਰਤੀ ਦਾ, ਤਾਂ ਉਸ ਤੋਂ ਬਾਅਦ ਅਸੀਂ ਕੰਮ ਸ਼ੁਰੂ ਕੀਤਾ, ਕਿਉਂਕਿ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਆ। ਹਰ ਸਿੱਖ ਦਾ ਹੁਕਮ ਮੰਨਣਾ ਫਰਜ਼ ਆ ਤੇ ਅਸੀਂ ਉਸ ਹੁਕਮ ਤੇ ਪਹਿਰਾ ਦੇ ਰਹੇ ਹਾਂ। ਕੋਈ ਸਾਡਾ ਸਵਾਰਥ ਨਹੀਂ ਹੈਗਾ। ਅੱਗੇ ਵੀ ਜੋ ਵੀ ਸਾਨੂੰ ਆਦੇਸ਼ ਹੋਣਗੇ ਅਕਾਲ ਤਖਤ ਸਾਹਿਬ ਦੇ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ। ਕੁੱਲ ਅਸੀਂ ਤਾਂ ਆਪ ਇਹ ਗੱਲ ਚਾਹੁੰਦੇ ਹਾਂ ਵੀ ਜਥੇਦਾਰ ਸਾਹਿਬਾਨ ਬਹਾਲ ਹੋਣੇ ਚਾਹੀਦੇ ਨੇ। ਜਿੰਨੀਆਂ ਵੀ ਜਿਹੜੀਆਂ ਜੋ ਵੀ ਫੈਸਲੇ ਨੇ, ਇਹ ਜਿਹੜੇ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ ਲਏ ਜਾਣੇ ਚਾਹੀਦੇ ਨੇ, ਤਾਂ ਜੋ ਇਹ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਇਹਨਾਂ ਦੀ ਮਰਿਆਦਾ, ਇਹਨਾਂ ਦੀ ਹੋਂਦ ਆ ਜਿਹੜੀ, ਇਹ ਬਹਾਲ ਰਹਿਣੀ ਚਾਹੀਦੀ ਆ। 2 ਦਸੰਬਰ ਨੂੰ ਬਹੁਤ ਤਕੜਾ ਮੈਸੇਜ ਗਿਆ ਸੀ ਦੁਨੀਆ ਦੇ ਵਿੱਚ ਕਿ ਸਿੱਖਾਂ ਕੋਲੇ ਇੱਕ ਅਜਿਹੀ ਸੰਸਥਾ, ਇੱਕ ਇਹੋ ਜਿਹਾ ਤਖਤ ਆ ਜਿਹਦੇ ਸਾਹਮਣੇ ਸਾਰੇ ਹੱਥ ਜੋੜ ਕੇ ਖੜ੍ਹਦੇ ਨੇ। ਲੇਕਿਨ ਪਿਛਲੇ 2.5-3 ਮਹੀਨੇ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲੀਡਰਸ਼ਿਪ ਨੇ ਲਾਈ, akali dal ਨੇ ਲਾਈ, ਸੋ ਜਿਹਦਾ ਵੱਡਾ ਰੋਸ ਅੱਜ ਸਿੱਖਾਂ ਦੇ ਵਿੱਚ। ਤਾਂ ਕਲੀਅਰ ਆ ਜੀ, ਇਹ ਜਿਸ ਦਿਨ 2 ਦਸੰਬਰ ਨੂੰ ਜੋ ਹੁਕਮਨਾਮੇ ਜਾਰੀ ਹੋਏ ਸੀਗੇ, ਹਾਲਾਂਕਿ ਉਹ ਕਿਵੇਂ ਨਾ ਕਿਵੇਂ akali dal ਦੇ ਫੇਵਰ 'ਚ ਸੀਗੇ, akali dal ਨੂੰ ਮੁੜ ਸੁਰਜੀਤ ਕਰਨ ਦੇ ਲਈ ਇੱਕ ਰਾਹ ਖੋਲ੍ਹ ਦਿੱਤਾ ਗਿਆ ਸੀਗਾ, ਲੇਕਿਨ ਉਹ ਹੁਕਮਨਾਮੇ ਮੰਨੇ ਨਹੀਂ ਗਏ। ਉਹਦੇ ਵਿੱਚ ਕਮੇਟੀ ਬਣਾਈ ਗਈ ਸੀਗੀ ਭਰਤੀ ਲਈ, ਉਹਨਾਂ ਦਾ ਉਹ ਵੀ ਨਹੀਂ ਮੰਨੀ ਗਈ। ਤੇ ਜੇ ਹੁਕਮਨਾਮੇ ਮੰਨੇ ਜਾਂਦੇ ਤਾਂ akali dal ਬੜਾ ਮਜ਼ਬੂਤ ਹੋ ਕੇ ਉੱਭਰਨਾ ਸੀਗਾ। ਲੇਕਿਨ ਉਹ ਜਿਹੜੇ ਤਿੰਨ ਜਥੇਦਾਰ ਸਾਹਿਬਾਨ ਨੇ ਜਿਹੜੇ ਫੈਸਲੇ ਸੁਣਾਏ ਸੀ, ਉਹਨਾਂ ਦੇ ਨਾਲ ਬਦਲਾ ਲਊ ਭਾਵਨਾ ਦੇ ਨਾਲ ਕਿਰਦਾਰ ਕੁਸ਼ੀ ਕੀਤੀ ਗਈ, ਝੂਠੇ ਇਲਜ਼ਾਮ ਲਾਏ ਗਏ, giani harpreet singh ਤੇ ਅਤੇ ਜਥੇਦਾਰ raghubir singh ਜੀ, ਜਥੇਦਾਰ ਸੁਲਤਾਨ ਸਿੰਘ ਜੀ ਨੂੰ ਜ਼ਬਰਦਸਤੀ ਹਟਾਇਆ ਗਿਆ, ਜਿਸ ਕਰਕੇ ਸਮੁੱਚੀ ਸਿੱਖ ਕੌਮ ਦੇ ਵਿੱਚ, ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ, ਉਹ ਅੱਜ ਉਹ ਇਸ ਲੀਡਰਸ਼ਿਪ ਦੇ ਪੂਰਾ ਵਿਰੋਧ ਦੇ ਵਿੱਚ।
ਸੋ ਮਨਪ੍ਰੀਤ ਇਆਲੀ ਨੇ ਵੀ ਆਪਣੀ ਸਾਰੀ ਗੱਲ ਸਥਿਤੀ ਸਾਫ਼ ਕੀਤੀ ਹੈ ਕਿ ਕਿਵੇਂ ਉਹ ਮਜਬੂਰ ਹੋਏ ਜਦੋਂ ਝੂੰਦਾਂ ਕਮੇਟੀ ਦੀਆਂ ਸਿਫਾਰਸ਼ਾਂ ਨਹੀਂ ਲਾਗੂ ਕੀਤੀਆਂ ਗਈਆਂ, ਦੂਰ ਰਹਿਣ ਲਈ ਮਜਬੂਰ ਹੋਏ। ਪਰ ਜਦੋਂ ਜਥੇਦਾਰ ਸਾਹਿਬਾਨਾਂ ਨੇ ਪੰਜ ਮੈਂਬਰੀ ਕਮੇਟੀ 'ਚ ਸ਼ਾਮਲ ਕੀਤਾ, ਸੱਤ ਮੈਂਬਰੀ ਕਮੇਟੀ 'ਚ, ਤੇ ਉਹ ਸਰਗਰਮ ਹੋਏ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡੇ ਪੱਖ ਨੂੰ ਵੀ ਅੱਗੇ ਵਧਾਵਾਂਗਾ। ਬਹੁਤ ਬਹੁਤ ਧੰਨਵਾਦ।